ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਨਾਸ਼ਤਾ ਬਣਾਉਣ ਲੱਗੀ ਹਾਂ। ਹੁਣ 12 ਵੱਜ ਗਏ ਦਿਨ ਦੀ। ਅੱਜ ਛੁੱਟੀ ਸੀ, ਥੋੜਾ ਲੇਟ ਉੱਠਿਆ। ਚਲੋ ਨਾਸ਼ਤਾ ਬਰੰਚ ਬਣਾ ਲੈਂਦੇ ਆ, ਬ੍ਰੈਕਫਾਸਟ ਤੇ ਲੰਚ ਮਿਕਸ ਕਰਕੇ ਬਰੰਚ। ਤੇ ਮੈਂ ਬਣਾਉਂਗੀ ਅੱਜ ਚਾਹ। ਚਾਹ ਧਰੂੰਗੀ ਪਹਿਲਾਂ ਤਾਂ, ਫਿਰ ਆਮਲੇਟ ਬਣਾਉਂਗੀ। ਘਰ ਵਾਲਾ ਗਿਆ ਹੋਇਆ ਗੱਡੀ ਧੋਣ, ਸਾਫ਼ ਕਰਨ, ਤੇ ਮੈਂ ਕਿਹਾ ਪਹਿਲਾਂ ਤਿਆਰ ਕਰਕੇ ਰੱਖਦਾ ਤੇ ਤੁਹਾਡੇ ਨਾਲ ਮੈਂ ਗੱਲਾਂ ਬਾਤਾਂ ਮਾਰਾਂ। ਤੇ ਪਹਿਲਾਂ ਆਪਾਂ ਆਂਡੇ ਲਿਆਵਾਂਗੇ। ਤਿੰਨ ਆਂਡੇ ਲਿਆਂਦੇ, ਬੋਲ ਦੇ ਵਿੱਚ ਪਾ ਦਾਂਗੇ ਆਪਾਂ ਭਾਂਡੇ 'ਚ। ਪਾ ਤੇ ਥੋੜਾ ਨੂਨ ਪਾ ਦਿਓ, ਥੋੜਾ ਹਲਦੀ ਪਾ ਦਿਓ। ਆਪਾਂ ਆਂਡੇ ਤਿੰਨ ਪਾਇਆ, ਥੋੜਾ ਜਿਹਾ ਨੂਨ ਪਾਇਆ, ਥੋੜਾ ਜਿਹਾ ਹਲਦੀ ਪਾਇਆ। ਇਹਨੂੰ ਮਿਕਸ ਕਰਕੇ ਰੱਖਦੇ ਆਪਾਂ। ਫਰਾਈ ਪੈਨ ਤਿਆਰ ਕਰ ਦੋ। ਲੱਗਦਾ ਬ੍ਰੈਡ ਹੈ ਹੀ ਨਹੀਂ, ਫੋਨ ਲਾ ਕੇ ਦੇਖਦੇ ਹਾਂ।
ਹਾਂ।
ਬ੍ਰੈਡ ਨਹੀਂ ਹੈਗਾ।
ਹੈ ਨਹੀਂ।
ਨਾ।
ਵਿੱਚ ਬੁੱਚ ਹੈ ਨਹੀਂ ਉਹ ਦੂਏ। ਚੱਲ ਛੱਡ ਤੂੰ, ਕੋਈ ਨਾ।
ਫਿਰ ਕੱਲਾ ਆਮਲੇਟ ਬਣਾਵਾਂ?
ਹਾਂ।
ਠੀਕ ਹੈ।
ਬਸ ਮੈਂ ਵੀ ਸਾਫ਼ ਹੋ ਗਈ, ਬਸ ਮੈਂ ਮਾੜੀ ਹਵਾ ਮਾਰ ਕੇ ਆ ਗਿਆ।
ਆ ਜਾਓ। ਮੈਂ ਸੋਚਿਆ ਬ੍ਰੈਡ ਹੈਗਾ। ਹੁਣ ਕੀ ਕਰੀਏ, ਕੱਲੇ ਬਸ ਏਦਾਂ ਭੁਰਜੀ ਵਾਂਗੂ ਬਣਾਵਾਂਗੇ। ਅਸੀਂ 6 ਦਿਨ ਦੁਕਾਨ ਤੇ ਹੁੰਦੇ ਆ, ਰੈਸਟੋਰੈਂਟ ਤੇ, ਤੇ ਇੱਕ ਦਿਨ ਘਰੇ ਹੁੰਦੇ ਆ। ਪਤਾ ਨਹੀਂ ਲੱਗਦਾ ਘਰੇ ਕੀ ਕੀ ਕੁਛ ਪਿਆ ਕੀ ਨਹੀਂ। ਘੀ ਪਾ ਦਿਓ ਤੁਸੀਂ, ਘਰ ਵਾਲਿਆਂ ਨੂੰ ਘੀ ਵਧੀਆ ਲੱਗਦਾ, ਜ਼ਿਆਦਾ ਪਾ ਦਿੰਦੇ ਆ। ਪਤਾ ਨਹੀਂ ਕੀ ਬਣਿਆ, ਪਤਾ ਨਹੀਂ ਮੈਨੂੰ। ਕੁਛ ਤਾਂ ਬਣੂ। ਘਰ ਵਾਲਿਆਂ ਨੂੰ ਇੰਨੇ 'ਚ ਖੁਸ਼ ਹੋ ਜਾਣਾ, ਕਿਉਂਕਿ ਮੈਂ ਕਦੇ ਬਣਾਉਂਦੀ ਨਹੀਂ ਇੰਨਾ। ਸੋਹਣੇ ਸੋਹਣੇ ਪਲੇਟ 'ਚ ਪਾ ਦਾਂਗੇ।
ਮੇਰੀ ਮਾਂ ਕਹਿੰਦੀ ਹੁੰਦੀ ਆ, ਜਦੋਂ ਮੈਂ ਕੁਛ ਬਣਾਉਂਦੀ ਹਾਂ ਨਾ, ਇੱਦਾਂ ਹੀ ਲੱਗਦਾ ਹੈ ਵੀ ਤੂੰ ਖੇਡਾਂ ਖੇਡਦੀ ਆ। ਸਵੇਰੇ ਘਰ ਵਾਲਿਆਂ ਨੇ ਜੂਸ ਬਣਾ ਕੇ ਰੱਖਿਆ ਸੀ ਵਾਟਰਮੈਲਨ ਦੀ, ਤਰਬੂਜ ਦੀ, ਪੀਂਦੇ ਪੀਂਦੇ। ਤੇ ਆਪਾਂ ਹੁਣ ਚਾਹ ਧਰਾਂਗੇ। ਚਾਹ ਦੇ ਵਿੱਚ ਪਾਣੀ ਪਾਤਾ, ਪਰ ਮੈਨੂੰ ਪਾਣੀ ਘੱਟ ਵਾਲਾ ਵਧੀਆ ਲੱਗਦੀ ਆ, ਪਾਣੀ ਥੋੜ੍ਹਾ ਹੀ ਪਾਇਆ। ਤੁਹਾਨੂੰ ਕਿਹੋ ਜਿਹੀ ਚਾਹ ਸਵਾਦ ਲੱਗਦੀ ਆ? ਮੈਨੂੰ ਕਾਲੀ ਚਾਹ, ਜਿਹਦੇ ਵਿੱਚ ਚਾਹ ਪੱਤੀ ਬਹੁਤ ਜ਼ਿਆਦਾ ਹੋਵੇ। ਜਦੋਂ ਐਂਡ 'ਚ ਆਪਾਂ ਕੱਪ ਦੇ ਵਿੱਚ ਪਾਉਂਦੇ ਹਾਂ ਨਾ ਚਾਹ ਪੁੰਨੀ ਨਾਲ, ਚਾਹ ਪੁੰਨੀ ਭਰਿਆ ਹੋਵੇ। ਮੇਰਾ ਘਰ ਵਾਲਾ ਕਹਿੰਦਾ ਤੂੰ ਤਾਂ ਇੱਕ ਵਾਰ 'ਚ ਚਾਹ ਪੱਤੀ ਖਤਮ ਕਰ ਦਿੰਦੀ ਆ। ਐਡਾ ਬੜੇ ਚਮਚੇ ਨਾਲ ਪਾ ਦਾਂ ਭਰ ਭਰ ਕੇ। ਪਾ ਦੋ ਜਿੰਨਾ ਪਾਣਾ ਪਾ ਦੋ। ਪਾਣੀ ਵੈਸੇ ਜ਼ਿਆਦਾ ਪਿਆ ਲੱਗਦਾ ਮੈਨੂੰ। ਤੇ ਪਾਉਂਗੀ ਥੋੜ੍ਹੀ ਜਿਹੀ ਇਹ ਦਾਲਚੀਨੀ, ਸਿਨਾਮੋਨ ਪਾਊਡਰ, ਚੀਨੀ ਪਾ ਦਾਂਗੇ। ਤੇ ਚੀਨੀ ਤਾਂ ਬਾਅਦ 'ਚ ਵੀ ਪਾ ਸਕਦੇ ਹਾਂ। ਸਾਡੇ ਘਰੇ ਤਾਂ ਉਹ ਹੈ ਨਹੀਂ ਲੌਂਗ ਦੇ ਇਲਾਇਚੀ, ਉਹ ਦੁਕਾਨ 'ਚ ਪਿਆ। ਚਲੋ ਸਿੰਪਲ ਚਾਹ ਬਣਾ ਲਓ, ਕਿਉਂਕਿ ਅਸੀਂ ਉੱਥੇ ਹੀ ਰਹਿੰਦੇ ਹਾਂ ਨਾ, ਜ਼ਿਆਦਾਤਰ ਉੱਥੇ ਪੀਂਦੇ ਹਾਂ ਚਾਹ ਚੂਹ। ਜਦੋਂ ਕੰਮ 'ਤੇ ਜਾਂਦੇ ਹਾਂ ਤਾਂ ਨਾਸ਼ਤਾ ਵੀ ਨਹੀਂ ਕਰਦੇ ਅਸੀਂ, ਐਂ ਬਸ ਉੱਠ ਕੇ ਭੱਜ ਲਈਦੀ ਆ ਕੰਮ 'ਤੇ। ਤੁਹਾਨੂੰ ਇੱਦਾਂ ਹੀ ਲੱਗਣਾ ਏ ਵੀ ਬਹੁਤ ਪੁਰਾਣਾ ਇਹ ਹੈ ਨਾ, ਦੇਖਣ ਨੂੰ ਵੀ ਲੱਗਦਾ ਹੈ ਨਾ ਬਹੁਤ ਪੁਰਾਣਾ, ਹੈ ਵੀ ਬਹੁਤ ਪੁਰਾਣਾ ਏ। ਆਪਾਂ ਨਵਾਂ ਲੈ ਕੇ ਆ ਸਕਦੇ, ਪਰ ਇਹਦੇ ਨਾਲ ਪਿਆਰ ਪਿਆ ਹੋਇਆ, ਇਹਨੂੰ ਸੁੱਟਣ ਨੂੰ ਜੀਅ ਨਹੀਂ ਕਰਦਾ। ਵੈਸੇ ਮੈਂ ਚਾਹ ਤਾਂ ਘੱਟ ਪੀਂਦੀ ਹਾਂ ਕਿਉਂਕਿ ਮੈਂ ਡਾਈਟਿੰਗ 'ਤੇ ਆ। ਡਾਈਟਿੰਗ ਕਰਦੇ ਨੂੰ ਮੈਨੂੰ 3-4 ਮਹੀਨੇ ਹੋ ਗਏ। ਕਦੇ ਕਦੇ ਚਾਹ ਪੀਂਦੀ ਹਾਂ। ਉਹ ਖੰਡਿਆ ਤੀ ਸਾਰਾ। Milk tea, milk tea. ਹਾਂਜੀ, ਚਾਹ ਵੀ ਤਿਆਰ ਹੋ ਗਿਆ। ਆਂਡਾ ਆਮਲੇਟ ਭੁਰਜੀ ਬਣ ਗਈ। ਉਹ ਰਸ ਸੀ, ਰਸ ਰੱਖਿਓ ਇਹਨੂੰ ਥੋੜ੍ਹਾ ਜਲਦੀ ਆ ਜਾਵੇ।
ਸਵਾਦ।
ਚਾਹ ਪੀ ਕੇ ਦੇਖੋ ਗਰਮ ਗਰਮ।
ਇਹ ਚ ਸੌਂਫ ਪਾਈ ਆ?
ਸੌਂਫ ਹੈ ਹੀ ਨਹੀਂ।
ਹੋਰ ਕੀ ਪਾਈ ਇਹ ਚ? ਸੌਂਫ ਦੀ ਸਮੈਲ ਆ ਰਹੀ ਹੈ। ਹਾਂ।
ਜੰਤਰ ਮੰਤਰ।
ਦਾਲ ਚੀਨੀ ਦਾ ਨਹੀਂ?
ਆ ਯਾ ਯਾ ਯਾ।
ਦਾਲ ਚੀਨੀ ਕਿੱਥੋਂ ਲਿਆਂਦੀ?
ਮੈਂ ਬਾਹਰੋਂ ਲਿਆਂਦੀ। ਕਿੱਥੋਂ? ਦਾਲਚੀਨੀ ਤੋੜਦੇ ਨਹੀਂ ਹੁੰਦੇ, ਕੀ ਕਹਿੰਦੇ ਨੇ, ਵੱਢ ਕੇ ਲੈ ਕੇ ਆਈ ਆ ਮੈਂ ਤੁਹਾਡੇ ਜੋਗੀ।
ਸਵਾਦ ਆ।
ਚਾਹ ਕਿੱਦਾਂ?
ਭੁੱਖ ਲੱਗੀ ਹੋਈ।
ਹੂੰ।
ਗੱਡੀ ਧੋਣ ਗਿਆ ਸੀ ਬਾਹਰ, ਮੀਂਹ ਪੈ ਗਿਆ। ਹੁਣ ਗੱਡੀ ਧੋ ਕੇ ਵੀ ਲਿਆਂਦੀ, ਕੋਈ ਫਾਇਦਾ ਨਹੀਂ ਹੋਇਆ। ਧੋ
ਮੂੰਹ ਧੋ ਕੇ ਮੱਖੀ ਪੈ ਗਿਆ।
ਨਾਤੀ ਧੋਤੀ ਰਹਿ ਗਈ, ਨੱਕ ਤੇ ਮੱਖੀ ਪੈ ਗਈ।
ਬ੍ਰੈਡ ਨਹੀਂ ਸੀ ਰਾਸ ਨਾਲ।
ਇਵੇਂ ਦੰਦ ਤੋੜ ਦੇਣਗੇ। ਆਂਡਾ ਭੁਰਜੀ।
ਭੁੱਲ ਗਈ ਸੀ ਬਣਾਉਣਾ ਕਿੱਦਾਂ ਹੁੰਦੀ ਆ।
ਆ
ਸਤਿ ਸ਼੍ਰੀ ਅਕਾਲ ਜੀ ਬੁਲਾਓ।
ਲੈਣ ਦਿਓ।